12 ਨਵੰਬਰ 2024 ਨੂੰ ਜਿਹੜਾ ਥਾਣਾ ਸਾਡਾ ਖਨੀਆਂ ਕੇ ਬੰਗਰ ਹੈ ਉਹਦੇ ਉੱਤੇ ਗੰਨੇਡ ਅਟੈਕ ਹੋਇਆ ਸੀ ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਗ੍ਰਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਐ ਪੁਲਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਇਸਲਾ ਨਾਲ ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ ਉਹ ਜਵਾਬੀ ਫਾਇਰਿੰਗ ਚ ਇੰਜਰਡ ਹੋਏ ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪਤਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆ ਹੀ ਰੈਫਰ ਹੋਇਆ ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਨੀ ਪਈ ਮੈਂ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਦੇਖੋ ਇਹ ਬੱਚੇ ਸਾਰੇ ਮੀਡਲ ਜਿਹੜੇ ਹੈਗੇ ਕਲਾਸ ਦੇ ਹੈਗੇ ਨੇ ਉਸ ਫੈਮਿਲੀ ਚ ਹੈਗੇ ਨੇ ਮਿਹਨਤ ਕਸ਼ ਲੋਗ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ ਚ ਬੈਠੇ ਹੋਏ ਨੇ ਇਹਨਾਂ ਨੂੰ ਲਾਲਚ ਦੇ ਕੇ ਆਪਣੇ ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ ਇਹਨਾਂ ਨੂੰ ਆਪਣੇ ਨਾਲ ਜੋੜ ਕੇ ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ 엘িমੈਂਟਸ ਹੈਗੇ ਨੇ ਇਹ ਬਾਹਰ ਬੈਠੇ ਇਹਨਾਂ ਕੋਲੋਂ ਵਾਰਦਾਤਾ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਝ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜੋ ਚੰਦ ਦੇ ਰੁਪਈਆ ਪਿੱਛੇ ਅਜਿਹੇ ਕੰਮ ਕਰਦੇ ਦੇਸ਼ ਨੂੰ ਦੀ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ ਐਂਟੀ ਸੋਸ਼ਲ ਹੈਗੇ ਨੇ ਇਹ ਜਿਹੜੇ ਆ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਜਿਹੜੀਆਂ ਨੇ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ ਵਾਰਦਤਾ ਕਰਾਉਣਾ ਚਾਹੁੰਦੇ ਆ ਔਰ ਇਹਨਾਂ ਦੇ ਪਿੱਛੇ ਨਾ ਲੱਗੋ ਆਪਣੇ ਕੰਮ ਵੱਲ ਧਿਆਨ ਰੱਖੋ ਆਪਣੀ ਪੜ੍ਹਾਈ ਵੱਲ ਧਿਆਨ ਰੱਖੋ ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਇਹ ਆਪ ਤਾਂ ਜਿਹੜੇ ਵਾਰਦਤਾ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ ਇੰਟਰਵਿਊ ਚ ਦੇਖਿਆ ਸੀ ਜਿਹੜਾ ਆਰਮੀ ਚ ਲੜਕਾ ਸੀ ਜੇ ਐਂਡ ਕੇ ਚੋ ਥੋੜੀ ਜਿਹੀ ਸਰਵਿਸ ਕੀਤੀ ਹੋਰੇ ਫਾਦਰ ਨਹੀਂ ਸੀ ਹਨ ਤੇ ਉਹਨੂੰ ਵੀ ਤੇ ਸਰਵਿਸ ਸਰਕਾਰੀ ਨੌਕਰੀ ਦੇ ਬਾਵਜੂਦ ਹੋਣ ਦੇ ਬਾਵਜੂਦ ਦੀ ਉਹ ਚੰਦ ਪੈਸੇ ਲਈ ਉਹ ਬਾਹਰ ਚਲਾ ਗਿਆ ਤੇ ਉਹਨੇ ਬਲਾਸਟ ਵਗੈਰਾ ਕਰਵਾਏ ਅਮਰੀ ਸੱਚ ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਚੰਦ ਪੈਸਾ ਲਈ ਵਿਕ ਜਾਂਦੇ ਹੋ ਤੁਸੀਂ ਇਹ ਨਹੀਂ ਦੇਖਦੇ ਕਿ ਤੁਹਾਡੇ ਚੰਦ ਪੈਸਾ ਲਈ ਜਿਹੜੇ ਤੁਹਾਡੇ ਆਣ ਵਾਲੇ ਬੱਚੇ ਨੇ ਉਹਨਾਂ ਤੇ ਵੀ ਭਾਰੀ ਪੈਣਦੇ ਨੇ ਕਿ ਉਹ ਵੀ ਅੱਜ ਹਿੰਦੁਸਤਾਨ ਛੱਡ ਕੇ ਬਾਹਰ ਜਾਣਦੇ ਨੇ ਔਰ ਇਹ ਚੀਜ਼ਾਂ ਨਹੀਂ ਸੋਸ਼ਲ ਮੀਡੀਆ ਰਾਹੀਂ ਇਹ ਬੱਚੇ ਸਾਡੇ ਹਾਇਰ ਹੁੰਦੇ ਪਏ ਨੇ ਕਿ ਫੇਸਬੁਕ ਦੇ ਉੱਪਰ ਲੋਕੀ ਕੰਟੈਕਟ ਕਰਦੇ ਨੇ ਪਰ ਉਹ ਪੂਰਾ ਸੋਸ਼ਲ ਮੀਡੀ ਆ ਵੀ ਚੱਕ ਅਧਿਨੇ ਕਿ ਕਿਹੜਾ ਬੱਚੇ ਦੇ ਪੇਰੈਂਟਸ ਨਹੀਂ ਆ ਗਏ ਆ ਕਿਹੜੀ ਲੇਡੀਜ਼ ਇਦਾਂ ਦੀਆਂ ਨੇ ਸਿਰਫ ਨੌਜਵਾਨੀ ਹੈ ਲੇਡੀਜ਼ ਵੀ ਇਸ ਕੰਮ ਚ ਚਲ ਗਈਆਂ ਨੇ ਕਿ ਚੰਦ ਪੈਸੇ ਲਈ ਉਹ ਵੀ ਹੋ ਗਈਆਂ ਨੇ ਦੇਸ਼ਦੋਈ ਹੋ ਗਈਆਂ ਨੇ ਤੇ ਮੈਂ ਸਭ ਦੇ ਅਪੀਲ ਕਰਦੀ ਆ ਕਿ ਪਲੀਜ਼ ਜਿਹੜਾ ਆਪਣੇ ਦੇਸ਼ ਦਾ ਸਾਕਾ ਨਹੀਂ ਉਹ ਕਿਸੇ ਦਾ ਨਹੀਂ ਹੋ ਸਕਦਾ ਤੁਸੀਂ ਇਦਾਂ ਦੇ ਕੰਮ ਨਾ ਕਰੋ ਕਿਉਂਕਿ ਸਾਡੇ ਜਿਹੜੇ ਬੱਚਿਆਂ ਦਾ ਉਹਨਾਂ ਭਵਿੱਖ ਬਾਰੇ ਜਰੂਰ ਸੋਚੋ